ਇੱਕ ਅਟੈਕ ਸੀਗਾ, ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਇਹ ਕਾਫੀ ਦੋ ਦੋ ਫੁੱਟ ਦੇ ਕਰੀਬ ਜਿਹੜਾ ਇਹ ਇਸ ਵਕਤ ਜਿਹੜਾ ਖੱਡਾ ਇਹ ਹੈਗਾ ਤੇ ਪੁਲਿਸ ਵੀ ਇੱਥੇ ਪਹੁੰਚੀ ਹੋਈ ਹੈ। ਤਾਂ ਦੇਖੋ, ਇਹ ਉਹਦੇ ਟੁਕੜੇ ਨੇ, ਜਿਹੜਾ ਵੀ ਇੱਥੇ ਪਾਰਟ ਗਿਰਿਆ। ਤਾਂ ਪੂਰੀ ਜਿਹੜੀ ਪੁਲਿਸ ਵੱਲੋਂ ਵੀ ਸਿਕਿਉਰਿਟੀ ਜਿਹੜੀ ਹੈ ਉਹ ਇੱਥੇ ਪ੍ਰਬੰਧ ਕੀਤੇ ਗਏ ਹੈ, ਕਿਉਂਕਿ ਇਹ ਜਿਹੜਾ ਮਸਲਾ ਹੈਗਾ ਭਾਰਤ ਪਾਕਿਸਤਾਨ 'ਚ ਤਣਾਅ ਬਣਿਆ ਹੋਇਆ, ਤਾਂ ਉਹਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਇੱਕ ਕਹਿ ਸਕਦਾ ਸਿਕਿਉਰਿਟੀ ਦਾ ਵੀ ਰੀਜ਼ਨ ਹੈਗਾ।
ਹਾਂ, ਬੰਦ ਹੀ ਹੈ। ਯਾਰ, ਥੋੜਾ ਜਿਹਾ ਇੱਧਰ ਰਹੋ।
ਤਾਂ
ਤਾਂ ਇੱਥੇ ਮਤਲਬ ਕਾਰਡਨ ਆਫ ਕੀਤਾ ਹੋਇਆ ਸਿਰਫ ਏਰੀਆ, ਆਰਮੀ ਅਥਾਰਟੀਜ਼ ਆਉਣਗੇ, ਉਹੀ ਇਹਦੇ ਬਾਰੇ ਜਿਹੜਾ ਹੈਗਾ ਦੇਖਣਗੇ ਤੇ ਉਹੀ ਇਹਦੇ ਬਾਰੇ ਕੋਈ ਕਮੈਂਟ ਕਰ ਸਕਦੇ ਆ ਵੀ ਇਹ ਕਿਸ ਤਰ੍ਹਾਂ
ਆ ਸਪੇਸ ਦੇ ਪਿੱਛੇ ਲੰਮੀ ਬਾਂਹ।
ਲੋਕ ਆ ਰਹੇ ਪਿੰਡਾਂ ਪਿੰਡ ਦੇ ਕਾਫੀ ਲੋਕ, ਇਹਨਾਂ ਨੂੰ ਕੀ ਕਹੋਗੇ?
ਦਾ। ਪਿੰਡਾਂ ਦੇ ਲੋਕਾਂ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਹੈਗਾ ਮਤਲਬ ਕਿਸੇ ਵੀ ਮਤਲਬ ਪ੍ਰਸ਼ਾਸਨ ਦੇ ਆਉਣ ਤੋਂ ਪਹਿਲਾਂ ਕਿਸੇ ਵੀ ਚੀਜ਼ ਨਾਲ ਛੇੜਛਾੜ ਨਾ ਕੀਤੀ ਜਾਵੇ।
ਉਹ ਕਾਹਦਾ ਸੀ, ਮਿਜ਼ਾਈਲ ਦਾ ਸੀ, ਕੀ ਸੀ, ਇਸ ਬਾਰੇ ਕੋਈ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੈ। ਪਰ ਫਿਲਹਾਲ ਲੋਕ ਇੱਥੇ ਤੁਸੀਂ ਦੇਖੋ, ਦੂਰ ਲੋਕਾਂ ਨੂੰ ਰੱਖਿਆ ਗਿਆ ਕਿ ਲੋਕ ਇਹ ਏਰੀਏ ਚੋਂ ਦੂਰ ਰਹਿਣ, ਕਿਉਂਕਿ ਜੇਕਰ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ ਤਾਂ ਲੋਕ ਉਹਦੀ ਚਪੇਟ ਦੇ ਵਿੱਚ ਨਾ ਆਉਣ, ਜੇ ਕੋਈ ਪਾਰਟ ਕਿਸੇ ਨੂੰ ਡਿੱਗਿਆ ਹੋਇਆ ਮਿਲਦਾ। ਤੁਸੀਂ ਦੇਖ ਰਹੇ ਹੋ Rozana Spokesman. ਬੀਤੀ ਰਾਤ ਪਾਕਿਸਤਾਨ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਭਾਰਤ ਦੇ ਉੱਤੇ, Punjab ਦੇ ਬਠਿੰਡਾ ਦੇ ਵਿੱਚ ਵੀ ਜਿਹੜੇ ਹੈਗੇ ਅਟੈਕ ਹੋਇਆ। ਤਾਂ ਇਸ ਵਕਤ ਮੈਂ ਤੁੰਗਵਾਲੀ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਖੇਤਾਂ ਦੇ ਵਿੱਚ ਇੱਕ ਬਹੁਤ ਵੱਡਾ ਖੱਡਾ ਹੋਇਆ। ਹਾਲਾਂਕਿ ਇਹ ਕੀ ਚੀਜ਼ ਸੀ, ਇਹਦੇ ਬਾਰੇ ਤਾਂ ਫਿਲਹਾਲ ਕੋਈ ਜਾਣਕਾਰੀ ਨਹੀਂ ਹਾਸਲ ਹੋ ਪਾ ਰਹੀ, ਕਿਉਂਕਿ ਇਹ ਇੱਕ ਅਟੈਕ ਸੀਗਾ। ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਇਹ ਕਾਫੀ ਦੋ ਦੋ ਫੁੱਟ ਦੇ ਕਰੀਬ ਜਿਹੜਾ ਇਹ ਇਸ ਵਕਤ ਜਿਹੜਾ ਖੱਡਾ ਇਹ ਹੈਗਾ ਤੇ ਪੁਲਿਸ ਵੀ ਇੱਥੇ ਪਹੁੰਚੀ ਹੋਈ ਹੈ। ਤਾਂ ਦੇਖੋ, ਇਹ ਉਹਦੇ ਟੁਕੜੇ ਨੇ, ਜਿਹੜਾ ਵੀ ਇੱਥੇ ਪਾਰਟ ਗਿਰਿਆ। ਤਾਂ ਪੂਰੀ ਜਿਹੜੀ ਪੁਲਿਸ ਵੱਲੋਂ ਵੀ ਸਿਕਿਉਰਿਟੀ ਜਿਹੜੀ ਹੈ ਉਹ ਇੱਥੇ ਪ੍ਰਬੰਧ ਕੀਤੇ ਗਏ ਹੈ, ਕਿਉਂਕਿ ਇਹ ਜਿਹੜਾ ਮਸਲਾ ਹੈਗਾ ਭਾਰਤ ਪਾਕਿਸਤਾਨ 'ਚ ਤਣਾਅ ਬਣਿਆ ਹੋਇਆ, ਤਾਂ ਉਹਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਇੱਕ ਕਹਿ ਸਕਦਾ ਸਿਕਿਉਰਿਟੀ ਦਾ ਵੀ ਰੀਜ਼ਨ ਹੈਗਾ।
ਹਾਂ, ਬੰਦ ਹੀ ਹੈ। ਯਾਰ, ਥੋੜਾ ਜਿਹਾ ਇੱਧਰ ਰਹੋ, ਬਿਲਕੁਲ ਤੁਸੀਂ ਤਾਂ ਉੱਤੇ ਚੜੀ ਜਾਂਦੇ ਹੋ ਉਹਦੇ।
ਤਾਂ ਇਹ ਜਗ੍ਹਾ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਤੁੰਗਵਾਲੀ ਪਿੰਡ ਹੈ।
ਪਤਾ ਹੀ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ ਯਾਰ।
ਤੁੰਗਵਾਲੀ ਪਿੰਡ ਦੇ ਵਿੱਚ ਜਿਹੜਾ ਇਹ ਬੀਤੀ ਰਾਤ ਜਿਹੜਾ ਹਮਲਾ ਹੋਇਆ, ਘਰ ਦੇ ਜਿਹੜੇ ਸ਼ੀਸ਼ੇ ਵਗੈਰਾ ਉਹ ਵੀ ਟੁੱਟੇ ਹੈਗੇ, ਤਾਂ ਬਹੁਤ ਬਚਤ ਰਹਿ ਗਈ ਕਿ ਖੇਤਾਂ 'ਚ ਗਿਰਿਆ। ਹਾਲਾਂਕਿ ਭਾਰਤ ਦੀ ਸੇਨਾ ਜਿਹੜਾ ਮੂੰਹ ਤੋੜ ਜਵਾਬ ਦੇ ਰਹੀ ਹੈ, ਪਰ ਪੁਲਿਸ ਵੱਲੋਂ ਵੀ ਪੂਰੇ ਜਿਹੜੇ ਇੱਥੇ ਆ ਇਹਤਿਆਤ ਵਰਤੇ ਜਾ ਰਹੇ, ਲੋਕਾਂ ਨੂੰ ਇਸ ਸਪੌਟ ਤੋਂ ਦੂਰ ਰੱਖਿਆ ਜਾ ਰਿਹਾ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ।
ਚੀਜ਼ਾਂ ਨੇ ਸਾਰੀਆਂ ਇਹੀ ਹੈ ਨਾ, ਪੀਸ ਹੋ ਗਈ ਭਾਈ ਦੇ ਨੁਕਸਾਨ ਨਹੀਂ ਕਰਦੇ ਇਹਦੇ ਮਤਲਬ।
ਇਸ ਕਰਕੇ ਲੋਕ ਵੀ ਪੂਰਨ ਤੌਰ ਤੇ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦੇਣ। ਤਾਂ ਡੀਐਸਪੀ ਸਾਹਿਬ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਡੀਐਸਪੀ ਸਾਹਿਬ, ਕਾਫੀ ਵੱਡਾ ਖੱਡਾ ਹੈਗਾ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਜਿਹੜਾ ਇੱਥੇ
ਅਸੀਂ ਤਾਂ ਇੱਥੇ ਮਤਲਬ ਕਾਰਡਨ ਆਫ ਕੀਤਾ ਹੋਇਆ ਸਿਰਫ ਏਰੀਆ, ਆਰਮੀ ਅਥਾਰਟੀਜ਼ ਆਉਣਗੇ, ਉਹੀ ਇਹਦੇ ਬਾਰੇ ਜਿਹੜਾ ਹੈਗਾ ਦੇਖਣਗੇ ਤੇ ਉਹੀ ਇਹਦੇ ਬਾਰੇ ਕੋਈ ਕਮੈਂਟ ਕਰ ਸਕਦੇ ਆ ਵੀ ਇਹ ਕਿਸ ਤਰ੍ਹਾਂ
ਆ ਸਪੇਸ ਦੇ ਪਿੱਛੇ ਲੰਮੀ ਬਾਂਹ।
ਲੋਕ ਆ ਰਹੇ ਪਿੰਡਾਂ ਪਿੰਡ ਦੇ ਕਾਫੀ ਲੋਕ, ਇਹਨਾਂ ਨੂੰ ਕੀ ਕਹੋਗੇ ਜੀ?
ਦਾ। ਪਿੰਡਾਂ ਦੇ ਲੋਕਾਂ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਹੈਗਾ ਮਤਲਬ ਕਿਸੇ ਵੀ ਮਤਲਬ ਪ੍ਰਸ਼ਾਸਨ ਦੇ ਆਉਣ ਤੋਂ ਪਹਿਲਾਂ ਕਿਸੇ ਵੀ ਚੀਜ਼ ਨਾਲ ਛੇੜਛਾੜ ਨਾ ਕੀਤੀ ਜਾਵੇ ਤੇ ਇਸ ਮਤਲਬ ਜਿਹੜੀ ਘਟਨਾ ਸਥਲ ਹੈ ਜਿੱਥੇ ਹੋਏ ਆ, ਉਹ ਤੋਂ ਥੋੜਾ ਦੂਰ ਰਿਹਾ ਜਾਵੇ।
ਇਹ ਤੁੰਗਵਾਲੀ ਦੀ ਹੈ ਇਹ ਜਗ੍ਹਾ ਤੇ ਘਰ ਦਾ ਵੀ ਇੱਥੇ ਕਾਫੀ ਨੁਕਸਾਨ ਹੈ, ਡੈਮੇਜ ਹੋਇਆ, ਸਾਰੇ ਸ਼ੀਸ਼ੇ ਵਗੈਰਾ।
ਇਹ ਤੁੰਗ ਵਾਲੀ ਪਿੰਡ ਹੈਗਾ ਜੀ। ਹਾਂ, ਘਰ ਦੇ ਵਿੱਚ ਘਰ ਦੇ ਵਗੈਰਾ ਸ਼ੀਸ਼ੇ ਵਗੈਰਾ ਟੁੱਟੇ ਨੇ ਇਹਨਾਂ ਦੇ।
ਹੋਇਆ ਇਹਨਾਂ ਦਾ।
ਬਿਲਕੁਲ, ਪੁਲਿਸ ਵੀ ਪੂਰਾ ਅ, ਜਿਹੜਾ ਹੈਗਾ ਹੈ ਧਿਆਨ ਰੱਖ ਰਹੀ ਹੈ। ਤਾਂ ਇਸ ਵਕਤ ਕਿਉਂਕਿ ਇਸ ਸਪੌਟ ਤੋਂ ਦੂਰ ਰਹਿਣਾ ਬਹੁਤ ਇੰਪੋਰਟੈਂਟ ਹੈ, ਲੋਕਾਂ ਨੂੰ ਵੀ ਕਿਤੇ ਨਾ ਕਿਤੇ ਚਾਹੀਦਾ ਹੈ ਕਿ ਅਸੀਂ ਇਹ ਇਸ ਵਕਤ ਪ੍ਰਸ਼ਾਸਨ ਦਾ ਸਹਿਯੋਗ ਕਰੀਏ।
ਕਿ ਕਿਸ ਤਰ੍ਹਾਂ ਦਾ ਵਿਸਫੋਟ ਸੀ, ਕੀ ਹਾਲਾਤ ਸੀ ਵਿਸਫੋਟ ਸੀ ਖੇਤਾਂ ਦੇ। ਔਰ ਸਰਪੰਚ ਸਾਹਿਬ ਕਹਿ ਰਹੇ ਕਿ ਅਸੀਂ ਇਹ ਖੁਦ ਦੇਖਿਆ, ਪਰ ਕਿਤੇ ਨਾ ਕਿਤੇ ਜਾ ਕੇ ਇੰਡੀਅਨ ਆਰਮੀ ਨੇ ਜਿਹੜਾ ਜੁੰਮਾ ਸੰਭਾਲਿਆ, ਕਾਫੀ ਜਗ੍ਹਾ ਤੇ ਡਿਫਿਊਜ਼ ਇਹਨਾਂ ਚੀਜ਼ਾਂ ਨੂੰ ਕੀਤਾ ਗਿਆ, ਬੰਬਾਂ ਨੂੰ ਕੀਤਾ ਗਿਆ, ਪਰ ਕਿਤੇ ਨਾ ਕਿਤੇ ਜਾ ਕੇ ਇਹ ਇਹ ਘਰ ਦੇ ਉੱਪਰ ਡਿੱਗ ਪੈਂਦਾ ਤਾਂ ਬਹੁਤ ਵੱਡਾ ਨੁਕਸਾਨ ਇਸ ਜਗ੍ਹਾ ਦੇ ਉੱਪਰ ਹੋਣਾ ਸੀ।
ਜਿਹੜੀ ਗਾਈਡਲਾਈਨਸ ਹੈਗੀ ਆ ਅ, ਸਰਕਾਰ ਦੀਆਂ ਕਹਿ ਦਈਏ ਜਾਂ ਆਰਮੀ ਦੀਆਂ ਜਾਂ ਭਾਰਤ ਸਰਕਾਰ ਦੀ ਜਿਹੜੀ ਗਾਈਡਲਾਈਨਸ ਹੈ, ਉਹਦਾ ਖਾਸ ਤੌਰ ਦੇ ਉੱਤੇ ਧਿਆਨ ਰੱਖੀਏ ਕਿ ਜਿਹੜੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਹੈਗੇ ਆ, ਉਹ ਸਰਕਾਰ ਵੱਲੋਂ ਵੀ ਕੀਤੇ ਗਏ, ਪੁਲਿਸ ਵੱਲੋਂ ਕੀਤੇ ਗਏ, ਆਰਮੀ ਦੀ ਡਾਇਰੈਕਸ਼ਨ ਹੈਗੀ ਹੈ।
ਬਠਿੰਡਾ ਤੋਂ ਸੂਰਜਭਾਨ, ਨਿਊਜ਼ ਅਠਾਰਾਂ Punjab.
ਤਾਂ ਤੁੰਗਵਾਲੀ ਪਿੰਡ ਦੇ ਵਿੱਚ ਇਸ ਵਕਤ ਹੈਗਾ, ਜਿੱਥੇ ਇਹ ਬੀਤੀ ਰਾਤ ਜਿਹੜਾ ਹੈਗਾ ਅਹ ਉੱਥੇ ਵੀ ਜਿਹੜਾ ਅਟੈਕ ਹੋਇਆ, ਉਹ ਕਾਹਦਾ ਸੀ, ਮਿਜ਼ਾਈਲ ਦਾ ਸੀ, ਕੀ ਸੀ, ਇਸ ਬਾਰੇ ਕੋਈ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੈ। ਪਰ ਫਿਲਹਾਲ ਲੋਕ ਇੱਥੇ ਤੁਸੀਂ ਦੇਖੋ, ਦੂਰ ਲੋਕਾਂ ਨੂੰ ਰੱਖਿਆ ਗਿਆ ਕਿ ਲੋਕ ਇਹ ਏਰੀਏ ਚੋਂ ਦੂਰ ਰਹਿਣ, ਕਿਉਂਕਿ ਜੇਕਰ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ ਤਾਂ ਲੋਕ ਉਹਦੀ ਚਪੇਟ ਦੇ ਵਿੱਚ ਨਾ ਪਾਉਣ।
ਜਿਹੜਾ ਮਕਾਨ ਹੈ ਨਾਲ ਹੀ ਲੱਗਦਾ, ਉਹਦੇ ਜਿੰਨੇ ਸ਼ੈੱਡ ਸੀ ਪਸ਼ੂਆਂ ਵਾਲੇ, ਉਹ ਟੁੱਟ ਗਏ ਔਰ ਈਵਨ ਕਿ ਜਿਹੜੇ ਉਹਨਾਂ ਦੇ ਘਰ ਦੇ ਲੋਕ ਲੱਗੇ ਹੋਏ ਸੀ, ਉਹ ਵੀ ਲੋਕ ਸਾਰੇ ਤੁਸੀਂ ਦੇਖੇ ਆ ਕਿ ਉਹ ਟੁੱਟ ਕੇ ਥੱਲੇ ਡਿੱਗ ਪਏ।
ਜੇ ਕੋਈ ਕੋਈ ਪਾਰਟ ਕਿਸੇ ਨੂੰ ਡਿੱਗਿਆ ਹੋਇਆ ਮਿਲਦਾ ਹੈ ਤਾਂ ਉਹਦਾ ਵੀ ਕਿਤੇ ਨਾ ਕਿਤੇ ਬਚਾਅ ਲੋਕ ਆਪਣਾ ਰੱਖਣ। ਤਾਂ ਫਿਲਹਾਲ ਪੁਲਿਸ ਇੱਥੇ ਲਾਈ ਹੋਈ ਹੈ।
ਜਿਹੜਾ ਵਿੰਡੋ ਏਸੀ ਸੀ, ਵਿੰਡੋ ਏਸੀ ਵੀ ਥੱਲੇ ਡਿੱਗ ਪਿਆ ਔਰ ਬਾਅਦ ਦੇ ਵਿੱਚ ਉਹਨਾਂ ਨੇ ਚੱਕਿਆ ਤੇ ਉਹ ਸਾਰਾ ਟੁੱਟ ਗਿਆ।
ਤੁੰਗਵਾਲੀ ਦਾ ਜਿਹੜਾ ਇਲਾਕਾ ਹੈਗਾ, ਜਿਹੜਾ ਖੇਤ ਹੈ, ਤੁੰਗਵਾਲੀ ਖੇਤਾਂ ਦੇ ਦੋ ਤੋਂ ਢਾਈ ਫੁੱਟ ਜਿਹੜਾ ਖੱਡਾ ਹੋਇਆ, ਤਾਂ ਇਹਦੇ ਜਿਹੜੇ ਸ਼ਰਰੇ ਹੈਗੇ ਆ ਟਰਾਲੀ ਵਿੱਚ ਵੀ ਲੱਗਿਆ।
ਔਰ ਜਿਹੜੀ ਇਹ ਟਰਾਲੀ ਖੜੀ ਹੈ, ਟਰਾਲੀ ਦੇ ਵਿੱਚ ਵੀ ਜਿਸ ਤਰ੍ਹਾਂ ਦਾ ਆਰ ਪਾਰ ਜਿਹੜਾ ਹੈਗਾ, ਮਤਲਬ ਉਹ
ਤਾਂ ਕਿਤੇ ਨਾ ਕਿਤੇ ਕਹਿ ਦਈਏ ਕਿ ਇਹ ਇੱਕ ਵੱਡਾ ਹਮਲਾ ਜਿਹੜਾ Punjab ਦੇ ਉੱਤੇ ਕੀਤਾ ਗਿਆ, ਤਾਂ ਉਹਦਾ ਮੂੰਹ ਤੋੜ ਜਵਾਬ ਭਾਰਤੀ ਸੇਨਾ ਜਿਹੜੀ ਹੈ ਉਹ ਦੇ ਵੀ ਰਹੀ ਹੈ। ਤਾਂ ਦੇਖ ਰਹੇ ਹੋ, ਇਹ ਤੁੰਗਵਾਲੀ ਦੇ ਖੇਤਾਂ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਕਿ ਅਹ, ਬੀਤੀ ਰਾਤ ਜਿਹੜਾ ਮਿਜ਼ਾਈਲਾਂ ਸੁੱਟੀਆਂ ਗਈਆਂ ਅਹ, ਭਾਰਤ ਦੇ, ਕਹਿ ਸਕਦਾ ਕਿ ਪਾਕਿਸਤਾਨ ਵੱਲੋਂ ਜਿਹੜਾ ਅਟੈਕ ਕੀਤਾ ਗਿਆ।
ਉਮੀਦ ਨਹੀਂ ਸੀ ਕਿ ਜਿਸ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਜਾਨੀ ਮਾਲੀ ਨੁਕਸਾਨ।
ਦੇਖੋ, ਛੋਟੇ ਛੋਟੇ ਟੁਕੜੇ ਜਾਂ ਇੱਕ ਟੁਕੜਾ ਜਿਹੜਾ ਹੈਗਾ ਇਸ ਜਗ੍ਹਾ ਦੇ ਉੱਤੇ, ਆ ਹੋਰ ਛੋਟਾ ਜਿਹਾ ਟੁਕੜਾ ਤੁਹਾਨੂੰ ਦਿਖਾ ਦਿੰਦੇ ਆ। ਇਹ ਕੀ ਚੀਜ਼ ਹੈਗੀ, ਇਹ ਤਾਂ ਆਰਮੀ ਦੇ ਅਧਿਕਾਰੀ ਜਿਹੜੇ ਉਹਦੀ ਪੁਸ਼ਟੀ ਕਰਨਗੇ। ਪਰ ਫਿਲਹਾਲ ਜਿਹੜਾ ਇਸ ਵਕਤ ਅ, ਪੁਲਿਸ ਇਹ ਇਲਾਕੇ ਦੇ ਵਿੱਚ ਲਾ ਦਿੱਤੀ ਗਈ ਹੈ, ਕਿਸੇ ਨੂੰ ਵੀ ਇਹਦੇ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੈਗੀ। ਤਾਂ ਲਗਾਤਾਰ ਜਿਹੜੇ ਸਿਕਿਉਰਿਟੀ ਦੇ ਪਰਪਸ ਸਿਕਿਉਰਿਟੀ ਹੈਗੀ ਜਿਹੜੀ, ਉਹ ਵੀ ਕਿਤੇ ਨਾ ਕਿਤੇ ਰੱਖੀ ਜਾ ਰਹੀ ਹੈ ਧਿਆਨ ਦੇ ਵਿੱਚ। ਤੇ ਬਠਿੰਡਾ ਪ੍ਰਸ਼ਾਸਨ ਨੇ ਵੀ ਜਿਹੜੇ ਅਲਰਟ ਜਾਰੀ ਕੀਤਾ ਕਿ ਲੋਕ ਧਿਆਨ ਰੱਖਣ ਖਾਸ ਤੌਰ ਦੇ ਉੱਤੇ ਕਿ ਕਿਸੇ ਤਰੀਕੇ ਦੇ ਨਾਲ ਕੋਈ ਵੀ ਜੇਕਰ ਤੁਹਾਨੂੰ ਕੋਈ ਸੂਚਨਾ ਮਿਲਦੀ ਹੈ ਤਾਂ ਪੈਨਿਕ ਨਾ ਹੋਣ, ਕਿਉਂਕਿ ਆਰਮੀ, ਇੰਡੀਅਨ ਆਰਮੀ ਲਗਾਤਾਰ ਮੂੰਹ ਤੋੜ ਜਵਾਬ ਜਿਹੜੀ ਹੈ ਉਹ ਪਾਕਿਸਤਾਨ ਨੂੰ ਦੇ ਰਹੀ ਹੈ। ਪਾਕਿਸਤਾਨ ਦੇ ਘਰ ਦੇ ਅੰਦਰ ਵੜ ਕੇ ਜਿਹੜਾ ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ। ਤਾਂ ਇਹ ਬਠਿੰਡਾ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇਸ ਇਲਾਕੇ ਦੇ ਵਿੱਚ ਅਹ, ਅਹ, ਜਿਹੜਾ ਕਹਿ ਦਈਏ ਕਿ ਬੀਤੀ ਰਾਤ ਜਿਹੜਾ ਹਮਲਾ ਹੋਇਆ, ਹਮਲਾ ਕਾਹਦਾ ਸੀ, ਮਿਜ਼ਾਈਲਾਂ ਅਹ, ਸੀਗੀਆਂ ਜਾਂ ਕੀ ਸੀਗਾ, ਇਹਦੇ ਬਾਰੇ ਤਾਂ ਆਰਮੀ ਦੇ ਅਧਿਕਾਰੀ ਜਿਹੜੇ ਪੁਸ਼ਟੀ ਕਰਨਗੇ। ਪਰ ਫਿਲਹਾਲ ਇੱਕ ਇੱਥੇ ਟੁਕੜੇ ਪਏ ਆ ਬਹੁਤ ਵੱਡੇ ਵੱਡੇ, ਜਿਹੜੇ ਭਾਰੇ ਭਾਰੇ ਹੈਵੀ ਟੁਕੜੇ ਆ, ਢਾਈ ਫੁੱਟ ਦਾ ਖੱਡਾ ਇਹ ਖੇਤ ਦੇ ਵਿੱਚ ਹੋਇਆ ਹੋਇਆ। ਇਹ ਕੀ ਚੀਜ਼ ਦਾ ਅਟੈਕ ਸੀਗਾ, ਇਹ ਹੁਣ ਆਰਮੀ ਦੇ ਜਿਹੜੇ ਅਧਿਕਾਰੀ ਹੈਗੇ ਉਹ ਵੀ ਇਹਦੀ ਪੁਸ਼ਟੀ ਕਰਨਗੇ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਪ੍ਰਸ਼ਾਸਨ ਵੱਲੋਂ ਕਿ ਜੇਕਰ ਕੋਈ ਤੁਹਾਨੂੰ ਸੂਚਨਾ ਮਿਲਦੀ ਹੈ, ਜੇਕਰ ਕੋਈ ਇਸ ਤਰੀਕੇ ਦਾ ਕੋਈ ਪਾਰਟ ਖੇਤਾਂ 'ਚ ਆ ਕੇ ਗਿਰਦਾ, ਤਾਂ ਉਸ ਤੋਂ ਦੂਰ ਰਹੋ, ਫੌਰੀ ਤੌਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਇਹਦੀ ਇਨਫੋਰਮੇਸ਼ਨ ਦਿਓ। ਤਾਂ ਇਹੀ ਹੈ ਕਿ ਭਾਰਤ ਦੀ ਸੈਨਾ ਜਿਹੜੀ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇ ਰਹੀ ਹੈ, ਤਾਂ ਆਉਣ ਵਾਲੇ ਸਮੇਂ ਵਿੱਚ ਵੀ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਏਗੀ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana spokesman, ਪਿੰਡ ਤੁੰਗਵਾਲੀ, ਬਠਿੰਡਾ।